ਤਾਕੋ ਭਇਓ ਸਹਾਈ, ਤਾਕੋ ਭਇਓ ਸਹਾਈ ਹਰਿ। ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ।
ਸੁੱਤਿਆਂ ਵੀ ਜ਼ੋਰ ਚੱਲਦਾ, ਸੁਪਨੇ 'ਚ ਵੀ ਜ਼ੋਰ ਚੱਲਦਾ, ਤੇ ਜਿਨ੍ਹਾਂ ਨੇ ਇਸ ਸੁੱਖ ਨੂੰ ਕਰ ਲਿਆ।
ਆਓ ਫਿਰ ਕੀ ਹੈ।
ਸਾਹਿਬ ਜੀ ਦੀ ਕਿਰਪਾ, ਬਾਬਾ ਰਹਿਮਤ ਕਰਨ। ਸਿੱਖ ਸਾਹਿਬ ਜੀ ਦਾ, ਸਨਮਾਨਯੋਗ ਗਿਆਨੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਹਿਬ ਜੀ ਦੀ ਕਿਰਪਾ ਨਾਲ ਇਹ ਪਾਵਨ ਮਹਾਨ ਇਤਿਹਾਸਕ ਸਥਾਨ ਤੋਂ ਜਗਤ ਨੇ ਬੜੀ ਭਾਵਨਾ ਸਹਿਤ ਮਨਾਇਆ ਹੈ। ਮੈਂ ਬੇਨਤੀ ਕਰਾਂਗਾ ਸਨਮਾਨਯੋਗ ਗਿਆਨੀ ਜੀਆਂ ਨੂੰ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦੀ ਬਾਬਤ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਉਹ ਪੰਦਰਾਂ ਰਾਗਾਂ ਦੇ ਵਿੱਚ ਬਾਣੀਆਂ ਬਾਣੀ ਦੇ ਸ਼ਬਦਾਂ ਤੋਂ ਸਾਨੂੰ ਜ਼ਰੂਰ ਜਾਣੂ ਕਰਾਉਣ। ਸਾਹਿਬ ਜੀ ਕਿਰਪਾ ਕਰਨ। ਆਓ ਸਨਮਾਨਯੋਗ ਗਿਆਨੀ ਜੀ ਕਥਾ ਆਰੰਭ ਕਰਨ ਪਾਵਨ ਅਸਥਾਨ ਦੇ ਵੱਲੋਂ, ਜਿੱਥੇ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਸਾਰੀ ਹੀ ਸੰਗਤ ਉਹਨਾਂ ਦੀ ਆਮਦ ਦੀ ਖੁਸ਼ੀ ਦੇ ਵਿੱਚ ਜੈਕਾਰ।
ਇਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਨੇ ਰਚਨਾ ਕੀਤਾ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਉਸ ਦਿਨ ਫਿਰ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਸਤਿਗੁਰੂ ਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਗਿਆ। ਪਰ ਸਤਿਗੁਰਾਂ ਨੇ ਸ਼ਹੀਦ ਹੋਣ ਤੋਂ ਪਹਿਲਾਂ ਖੂਹ ਤੇ ਇਸ਼ਨਾਨ ਕੀਤਾ। ਉਹ ਅੱਜ ਵੀ ਖੂਹ ਮੌਜੂਦ ਹੈ ਸੀਸਗੰਜ ਸਾਹਿਬ। ਉਸ ਤੋਂ ਬਾਅਦ ਸਤਿਗੁਰੂ ਜੀ ਜਿਹੜਾ ਥੜਾ ਬਣਾਇਆ ਸੀ ਚਬੂਤਰਾ, ਉੱਥੇ ਆ ਕੇ ਬੈਠ ਗਏ। ਜਲਾਲੁੱਦੀਨ ਜਲਾਲ ਕਾਜ਼ੀ ਅਬਦੁਲ ਵਹਾਬ ਹੋਰਾਂ, ਉਹਨਾਂ ਨੇ ਫਿਰ ਪੁੱਛਿਆ ਅੰਤਰ ਇੱਛਾ। ਸਤਿਗੁਰਾਂ ਨੇ ਫਰਮਾਇਆ, ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਸੀ। ਸੰਗਤ ਜੀ, ਜਲਾਲੁੱਦੀਨ ਤਲਵਾਰ ਤਿੱਖੀ ਕਰਦਾ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਪ ਸ਼ੁਰੂ ਕਰ ਦਿੱਤਾ। ਜਪਜੀ ਸਾਹਿਬ ਦਾ ਪਾਠ ਚਾਂਦਨੀ ਚੌਕ ਵਿੱਚ ਉੱਚੀ ਆਵਾਜ਼ ਵਿੱਚ ਗੂੰਜਿਆ। ਜਦੋਂ ਜਪਜੀ ਸਾਹਿਬ ਦੇ ਪਾਠ ਦੀ ਸੰਪੂਰਨਤਾ ਹੋਈ, ਸਤਿਗੁਰਾਂ ਨੇ ਕੇਤੀ ਚੁੱਕੀ ਨਾਲ ਕਹਿ ਕੇ ਅਕਾਲ ਪੁਰਖ ਦੇ ਸਨਮੁਖ ਸੀਸ ਝੁਕਾਇਆ। ਜਲਾਲੁੱਦੀਨ ਨੇ ਪੂਰੇ ਜ਼ੋਰ ਨਾਲ ਤਲਵਾਰ ਚਲਾਈ, ਸਤਿਗੁਰਾਂ ਦਾ ਸੀਸ ਧੜ ਤੋਂ ਵੱਖ ਕਰ ਦਿੱਤਾ ਗਿਆ। ਮੈਂ ਬੇਨਤੀ ਕੀਤਾ, ਭਾਈ ਸਾਹਿਬ, ਇਸ ਵੇਲੇ ਇੱਕ ਭਾਈ ਜੈਤਾ ਸਾਹਿਬ ਜੀ ਦੀ ਝੋਲੀ ਲੈ ਕੇ ਤੁਰੇ। ਖਾਲਸਾ ਜੀ, ਤਿੰਨ ਸਿੰਘ ਸਨ ਸੀਸ ਝੁਕਦਾ, ਭਾਈ ਜੈਤਾ ਜੀ ਨੇ, ਭਾਈ ਬੁੱਢਾ ਲਖੌਰ।
ਸ਼ਰਨ ਗਈ ਕਿਰਪਾ ਨਿਤ।
ਡਰੋਨ ਆ ਉੱਪਰ ਦਿਖ ਰਿਹਾ, ਡਰੋਨ ਦਿਖਦਾ ਨਹੀਂ, ਦਿਖ ਨਹੀਂ ਰਿਹਾ ਹੁਣ, ਦਿਖਣਾ ਨਹੀਂ, ਲਾਈਟਾਂ ਬਲ ਰਹੀਆਂ। ਇਹ ਵਿਚਾਰੀਆਂ ਸੁੱਤੀਆਂ ਪਈਆਂ ਸੀਗੀਆਂ।
ਬੋਲੋ ਜੀ। ਪ੍ਰਾਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ਣਾ ਜੀ ਆਪ ਜੀ ਦੇ ਗੁਰਸਿੱਖਾਂ ਨੂੰ ਸਿੱਖੀ ਦਾ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਿਓ ਚਾਹੈ।
ਗਾਵੋ ਸੋਹਿਲਾ ਸਿਮਰਹੁ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਗਾਵੇ ਸੋਹਿਲਾ ਸਦਾ ਸੁਖ ਹੋਇ। ਰਹਾਉ। ਨਿਤ ਨਿਤ ਜੀਅੜੇ ਸਮਾਲੀਆਂ।
ਸਭ ਥਾਈ ਹੋਏ ਸਹਾਇ, ਤੇਗ ਬਹਾਦਰ ਸਿਮਰੇ, ਤੇਗ ਬਹਾਦਰ ਸਿਮਰੇ, ਸਭ ਥਾਈ ਹੋਏ ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਕੋਈ ਰਹਿ ਨਾ ਜਾਏ ਸਿਮਰਨ ਤੋਂ। ਧੰਨ ਗੁਰੂ ਤੇਗ ਬਹਾਦਰ।
ਜਗ ਸ਼ਰਨ ਗਈ ਕਿਰਪਾ ਨਿਤ। ਆਪ ਖਲੋਇਆ, ਆਪ ਖਲੋਇਆ, ਆਪ
ਹੋਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ।